ਸਿੱਖ ਜਥਿਆਂ ਨੂੰ ਪਾਕਿਸਤਾਨ ਜਾਣ ਤੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਮੌਕੇ 'ਤੇ ਉਹਨਾਂ ਨੂੰ ਜਥੇ ਨੂੰ ਉੱਥੇ ਜਾਣ ਤੋਂ ਰੋਕਣਾ, ਇਹ ਬਿਲਕੁਲ ਬੇਇਨਸਾਫੀ ਹੈ। ਅਤੇ ਫਿਰ ਉਹਨਾਂ ਦੇ ਦਰਸ਼ਨਾਂ ਲਈ ਸਿੱਖ ਤਾਂ ਤੜਫ ਰਿਹਾ ਅਤੇ ਇਹ ਪਾਬੰਦੀ ਲਾ ਰਹੇ ਆ। ਪਾਬੰਦੀ ਲਾਉਣ ਦਾ ਕਾਰਨ ਵੀ ਸਮਝ ਨਹੀਂ ਆ ਰਹੀ। ਸੋ ਇਸ ਵਾਸਤੇ ਸਰਕਾਰ ਨੂੰ ਤੁਰੰਤ ਜਿਹੜਾ ਆਪਣਾ ਫੈਸਲਾ ਵਾਪਸ ਲੈਣਾ ਚਾਹੀਦਾ ਅਤੇ ਜਥਿਆਂ ਨੂੰ ਪਾਕਿਸਤਾਨ ਜਾਣ ਦੇਣਾ ਚਾਹੀਦਾ। ਜਿਹੜਾ ਹਿੰਦੁਸਤਾਨ ਦੇ ਵਿੱਚ ਅੱਜ ਸਾਡੀ ਜਿਹੜੀ ਸਥਿਤੀ ਹੈ ਕੋਈ ਬਹੁਤੀ ਬਿਹਤਰ ਨਹੀਂ, ਸਾਨੂੰ ਦੂਜੇ ਦਰਜੇ ਦਾ ਨਹੀਂ ਬਲਕਿ ਤੀਜੇ ਦਰਜੇ ਦਾ ਸ਼ਹਿਰੀ ਬਣਾਉਣ ਦੇ ਯਤਨ ਕੀਤੇ ਜਾ ਰਹੇ। ਆਪਸ ਵਿੱਚ ਵੀ, ਭਾਈਚਾਰਿਆਂ ਵਿੱਚ ਵੀ ਪ੍ਰੇਮ ਅਤੇ ਪਿਆਰ ਬਣਿਆ ਰਹੇ। ਅਸੀਂ ਦੇਸ਼ ਦੀ ਖਾਤਰ ਹਮੇਸ਼ਾ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ, ਲੇਕਿਨ ਸਾਨੂੰ ਹੀ ਔਕੜਾਂ ਦੇ ਸਾਹਮਣੇ ਕਰਨੇ ਪੈਂਦੇ ਆ। ਅਤੇ ਇਹਦੇ
ਲੋਕਾਂ 'ਚ ਜਿਹੜੇ ਇਹੋ ਜਿਹੇ ਗਰਾਊਂਡ ਲੈਵਲ 'ਤੇ ਨਹੀਂ ਪਹੁੰਚੇ। ਅਨੰਦਪੁਰ ਸਾਹਿਬ ਦਾ ਏਰੀਆ ਕਾਫੀ ਪ੍ਰਭਾਵਿਤ ਹੋਇਆ ਸੀ, ਇੱਥੇ ਮੁੱਖ ਮੰਤਰੀ ਸਾਹਿਬ ਨਹੀਂ ਆਏ ਅਤੇ ਹੋਰ ਵੀ ਜਿਵੇਂ ਆਪਣਾ ਗੁਰਦਾਸਪੁਰ ਸਾਹਿਬ ਦੇ ਏਰੀਏ ਸੀਗੇ, ਕਿਤੇ ਵੀ ਜਿਹੜੇ ਨਜ਼ਰ ਨਹੀਂ ਆਏ ਮੁੱਖ ਮੰਤਰੀ ਸਾਹਿਬ।
ਸੁਖਬੀਰ, ਮੈਂ ਪਹਿਲਾਂ ਵੀ ਇੱਕ ਦਿਨ ਗੱਲ ਕਹੀ ਸੀ ਕਿ ਸੁਖਬੀਰ ਸਿੰਘ ਬਾਦਲ ਕੋਈ ਗੁਰਬਾਣੀ ਦਾ ਪ੍ਰਚਾਰਕ ਨਹੀਂ ਹੈ ਕਿ ਉਹ ਗੁਰਬਾਣੀ ਵੇਚ ਕੇ ਜਿਹੜਾ ਉਹ ਪੈਸਾ ਲੈ ਰਿਹਾ। ਉਹਨੇ ਪੈਸਾ ਦਿੱਤਾ ਲੋਕਾਂ ਨੂੰ, ਕਿਤੋਂ ਵੀ ਲਿਆਇਆ।
ਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਹਾਂ ਮੁੱਧ ਸਿੰਘ ਰਾਣਾ। ਸਾਡੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਂਬਰ ਭਾਈ ਅਮਰਜੀਤ ਸਿੰਘ ਚਾਵਲਾ ਹਾਜ਼ਰ ਨੇ। ਬੀਤੇ ਦਿਨੀ ਕੇਂਦਰ ਵੱਲੋਂ ਇੱਕ ਲੈਟਰ ਜਾਰੀ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਸਿੱਖ ਸੰਗਤ ਨੂੰ ਪਾਕਿਸਤਾਨ ਦੇ ਗੁਰੂ ਧਾਮਾਂ ਦੇ ਦਰਸ਼ਨ ਤੇ ਜਾਣ ਲਈ ਰੋਕ ਲਗਾ ਦਿੱਤੀ ਜਾਂਦੀ ਹੈ। ਚਾਵਲਾ ਸਾਹਿਬ, ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਸਿੱਖ ਸੰਗਤ ਜਿਹੜੀ ਆ ਗੁਰੂ ਨਾਨਕ ਦੇਵ ਜੀ ਦਾ ਅੱਗੇ ਗੁਰਪੁਰਬ ਆ ਰਿਹਾ, ਉਹਦੇ ਉੱਤੇ ਜਿਹੜੀਆਂ ਵੱਡੀ ਗਿਣਤੀ ਜਿਹੜੇ ਜੱਥੇ ਆ ਉਹ ਪਾਕਿਸਤਾਨ ਜਾਂਦੇ ਆ, ਪਰ ਕੇਂਦਰ ਵੱਲੋਂ ਜਿਹੜਾ ਇਹ ਰੋਕ ਲਗਾਈ ਹੈ, ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਇਹ ਬਹੁਤ ਮਾੜੀ ਗੱਲ ਹੋਈ ਆ ਜਿਹੜੀ ਕੇਂਦਰ ਦੇ ਸਰਕਾਰ ਦਾ ਜਿਹੜਾ ਫੈਸਲਾ ਜੋ ਸਿੱਖ ਜਥਿਆਂ ਨੂੰ ਪਾਕਿਸਤਾਨ ਜਾਣ ਤੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਮੌਕੇ 'ਤੇ ਉਹਨਾਂ ਨੂੰ ਜਥੇ ਨੂੰ ਉੱਥੇ ਜਾਣ ਤੋਂ ਰੋਕਣਾ, ਇਹ ਬਿਲਕੁਲ ਬੇਇਨਸਾਫੀ ਹੈ। ਹੈਰਾਨੀ ਦੀ ਗੱਲ ਹੈ ਕਿ ਪਾਕਿਸਤਾਨ ਦੀ ਸਰਕਾਰ ਤਾਂ ਮਨ੍ਹਾ ਕਰੇ ਜਿੱਧਰ ਜਾਣਾ, ਇੰਡੀਆ ਦੀ ਗੌਰਮੈਂਟ ਕਿਸ ਗੱਲ ਤੋਂ ਮਨ੍ਹਾ ਕਰ ਰਹੀ ਹੈ? ਜਦੋਂ ਅਸੀਂ ਉਹਨਾਂ ਨੂੰ ਪਤਾ ਹੈ ਕਿ ਰੋਜ਼ਾਨਾ ਸਿੱਖ ਦੋ ਟਾਈਮ ਅਰਦਾਸ ਕਰਦਾ ਅਤੇ ਪੰਥ ਨੂੰ ਜਿਹੜੇ ਪੰਥ ਤੋਂ ਵਿਛੋੜੇ ਗਏ ਗੁਰਧਾਮ, ਉਹਨਾਂ 'ਚ ਪ੍ਰਮੁੱਖ ਤੌਰ 'ਤੇ ਨਨਕਾਣਾ ਸਾਹਿਬ, ਪੰਜਾ ਸਾਹਿਬ ਅਤੇ ਹੋਰ ਗੁਰਦੁਆਰੇ ਗੁਰਧਾਮ ਅਸੀਂ ਅਰਦਾਸ ਵਿੱਚ ਕਹਿੰਦੇ ਹਾਂ, ਸਿੱਖ ਮੰਗ ਕਰਦਾ ਅਤੇ ਫਿਰ ਉਹਨਾਂ ਦੇ ਦਰਸ਼ਨਾਂ ਲਈ ਸਿੱਖ ਤਾਂ ਤੜਫ ਰਿਹਾ ਅਤੇ ਇਹ ਪਾਬੰਦੀ ਲਾ ਰਹੇ ਆ। ਪਾਬੰਦੀ ਲਾਉਣ ਦਾ ਕਾਰਨ ਵੀ ਸਮਝ ਨਹੀਂ ਆ ਰਹੀ।
ਫਿਰ ਦੂਜੇ ਬੰਨੇ ਆਹ ਹੁਣ ਪਿੱਛੇ ਪ੍ਰੋਬਲਮ ਤਾਂ ਆਈ ਸੀ ਹਿੰਦੁਸਤਾਨ ਦੀ ਪਾਕਿਸਤਾਨ ਦੀ, ਲੇਕਿਨ ਆਹ ਕ੍ਰਿਕਟ ਦਾ ਮੈਚ ਵੀ ਬੰਦ ਹੋ ਗਿਆ ਸੀ। ਇਹ ਆਮ ਹੀ ਲੋਕਾਂ ਦੇ ਮਨਾਂ 'ਚ ਸਵਾਲ ਉੱਠਿਆ, ਆਮ ਲੋਕਾਂ ਨੇ, ਕਈ ਆਗੂਆਂ ਨੇ ਵੀ ਇਹ ਗੱਲ ਨੂੰ ਕਿਹਾ ਵੀ ਜੇ ਕ੍ਰਿਕਟ ਦਾ ਮੈਚ ਹੋ ਸਕਦਾ ਹੈ ਅਤੇ ਗੁਰਧਾਮਾਂ ਦੀ ਯਾਤਰਾ ਤਾਂ ਧਾਰਮਿਕ ਇੱਕ ਸਾਡਾ ਇਸ਼ੂ ਹੈ, ਧਾਰਮਿਕ ਇੱਕ ਕਾ ਕਾਰਜ ਹੈ। ਉਹ ਧਰਮ ਤਾਂ ਸਾਰਿਆਂ ਨੂੰ ਆਪਸ ਵਿੱਚ ਪ੍ਰੇਮ ਕਰਨਾ ਸਿਖਾਉਂਦਾ ਅਤੇ ਸਾਡੀ ਕੋਈ ਇਹਦੇ 'ਚ ਕੋਈ ਪ੍ਰੋਬਲਮ ਵੀ ਨਹੀਂ ਸੀ ਸਿੱਖਾਂ ਦੀ। ਸੋ ਇਸ ਵਾਸਤੇ ਇਹ ਸਰਕਾਰ ਨੂੰ ਤੁਰੰਤ ਜਿਹੜਾ ਆਪਣਾ ਫੈਸਲਾ ਵਾਪਸ ਲੈਣਾ ਚਾਹੀਦਾ ਅਤੇ ਜਥਿਆਂ ਨੂੰ ਪਾਕਿਸਤਾਨ ਜਾਣ ਦੇਣਾ ਚਾਹੀਦਾ।
ਜੇ ਬਾਈ ਚਾਂਸ ਨਹੀਂ ਸਰਕਾਰ ਕੋਈ ਇੱਦਾਂ ਦੀ ਉਹ ਕਰਦੀ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ 'ਤੇ ਕੇਂਦਰ ਨਾਲ ਗੱਲਬਾਤ ਕਰੂਗੀ ਫਿਰ?
ਦੇਖੋ ਜੀ, ਅਸੀਂ ਤਾਂ ਕੇਂਦਰ ਨਾਲ ਹਰ ਮਸਲੇ 'ਤੇ ਸਾਨੂੰ ਗੱਲ ਕਰਨੀ ਪੈ ਰਹੀ ਹੈ। ਮੈਂ ਸਮਝਦਾ ਕਿ ਅੱਜ ਸਿੱਖ ਸਿੱਖ ਹੀ ਨਹੀਂ ਬਲਕਿ ਮੈਂ ਤਾਂ ਕਈ ਹਿੰਦੂ ਵੀਰਾਂ ਦੇ ਵਿਚਾਰ ਵੀ ਸੁਣੇ ਆ, ਬੜੀ ਸ਼ਿੱਦਤ ਨਾਲ ਸਾਰੇ ਇਹ ਗੱਲ ਨੂੰ ਮਹਿਸੂਸ ਕਰਨ ਲੱਗ ਪਏ ਆ ਕਿ ਜਿਹੜਾ ਹਿੰਦੁਸਤਾਨ ਦੇ ਵਿੱਚ ਅੱਜ ਸਾਡੀ ਜਿਹੜੀ ਸਥਿਤੀ ਹੈ ਕੋਈ ਬਹੁਤੀ ਬਿਹਤਰ ਨਹੀਂ, ਸਾਨੂੰ ਦੂਜੇ ਦਰਜੇ ਦਾ ਨਹੀਂ ਬਲਕਿ ਤੀਜੇ ਦਰਜੇ ਦਾ ਸ਼ਹਿਰੀ ਬਣਾਉਣ ਦੇ ਯਤਨ ਕੀਤੇ ਜਾ ਰਹੇ। ਹੁਣ ਤਾਂ ਅੱਗੇ ਕਹਿੰਦੇ ਇਹ ਦੂਜੇ ਦਰਜੇ 'ਤੇ ਬਣਾ ਤੇ, ਮੈਂ ਤਾਂ ਕਹਿੰਦਾ ਤੀਜੇ ਦਰਜੇ 'ਤੇ ਬਣਾਈ ਜਾਂਦੇ ਆ। ਕੇਂਦਰ ਸਰਕਾਰ ਜਿਹੜੀ ਜਿਹਦੇ ਨਾਲ ਅਸੀਂ ਆਪਣੀ ਤਕਦੀਰ ਜੋੜੀ ਹੈ, ਇਹਨਾਂ ਨੇ ਹਮੇਸ਼ਾ ਹਰ ਵਾਰੀ ਕੋਈ ਨਾ ਕੋਈ ਬਹਾਨਾ ਬਣਾ ਕੇ ਸਾਡੇ ਖਿਲਾਫ ਕੋਈ ਨਾ ਕੋਈ ਕਾਰਵਾਈ ਕੀਤੀ ਆ। ਸਾਨੂੰ ਇਸ ਗੱਲ ਦਾ ਅਹਿਸਾਸ ਕਰਾਉਣ ਦੇ ਯਤਨ ਕਰਦਾ ਕਿ ਤੁਸੀਂ ਸਾਡੇ ਰਹਿਮੋ ਕਰਮ 'ਤੇ ਆ, ਪਰ ਇਹ ਸਾਡਾ ਇਤਿਹਾਸ ਹੈ, ਸਾਡਾ ਇੱਕ ਤਰ੍ਹਾਂ ਦਾ ਜਿਹੜਾ ਸਾਡਾ ਕਿਰਦਾਰ ਆ ਸਿੱਖ ਪੰਥ ਦਾ। ਅਸੀਂ ਦੇਖੋ, ਸਾਡਾ ਪੂਰੀ ਕੋਸ਼ਿਸ਼ ਹੁੰਦੀ ਆ ਕਿ ਖਿੱਤੇ ਵਿੱਚ ਵੀ, ਆਪਸ ਵਿੱਚ ਵੀ, ਭਾਈਚਾਰਿਆਂ ਵਿੱਚ ਵੀ ਪ੍ਰੇਮ ਅਤੇ ਪਿਆਰ ਬਣਿਆ ਰਹੇ। ਅਸੀਂ ਦੇਸ਼ ਦੀ ਖਾਤਰ ਹਮੇਸ਼ਾ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ, ਲੇਕਿਨ ਸਾਨੂੰ ਹੀ ਔਕੜਾਂ ਦੇ ਸਾਹਮਣੇ ਕਰਨੇ ਪੈਂਦੇ ਆ ਅਤੇ ਇਹਦੇ ਲਈ ਜ਼ਰੂਰ ਸਿੱਖਾਂ ਦੇ ਮਨ ਵਿੱਚ ਇੱਕ ਬੇਗਾਨਗੀ ਦਾ ਅਹਿਸਾਸ ਜਿਹੜਾ ਉਹ ਪਾਇਆ ਜਾ।
ਚਲੋ ਸਰ, ਇਸ ਤੋਂ ਇਲਾਵਾ ਜੇ ਆਪਾਂ ਪੰਜਾਬ ਸਰਕਾਰ ਦੀ ਗੱਲ ਕਰੀਏ, ਮੁੱਖ ਮੰਤਰੀ ਸਾਹਿਬ ਦੀ ਇੱਕ ਵੀਡੀਓ ਬੜੀ ਜਿਹੜੀ ਹੈ ਵਾਇਰਲ ਹੋ ਰਹੀ ਹੈ, ਜਿਹਦੇ 'ਚ ਉਹ ਬੀਬਾ ਹਰਸਿਮਰਤ ਕੌਰ ਬਾਦਲ ਹੋਣਾਂ ਨੂੰ ਕਹਿ ਰਹੇ ਕਿ ਇਹਨਾਂ ਨੂੰ ਚੌਂਕੀਆਂ ਜਿਹੜੀਆਂ ਵੀਰਵਾਰ ਨੂੰ ਲਗਾਉਣੀਆਂ ਚਾਹੀਦੀਆਂ। ਕਿਸ ਤਰ੍ਹਾਂ ਦੇਖਦੇ ਹੋ? ਉਹਨਾਂ ਨੇ ਕਿਹਾ ਕਿ ਇਹਨਾਂ ਨੇ ਕਿਹਾ ਸੀ ਕਿ ਜੇ ਸਾਡੇ ਪਰਿਵਾਰ ਨੇ ਕੋਈ ਬੇਅਦਬੀ ਕੀਤੀ ਹੈ ਤਾਂ ਕੱਖ ਨਾ ਰਹੇ, ਜਾਂ ਮਜੀਠੀਆ ਸਾਹਿਬ ਨੇ ਨਸ਼ੇ ਵੇਚੇ ਤਾਂ ਕੱਖ ਨਾ ਰਹੇ। ਉਹ ਕਹਿੰਦੇ ਬੀਬਾ ਜੀ ਦੀਆਂ ਗੱਲਾਂ ਬੜੀਆਂ ਸੱਚ ਹੁੰਦੀਆਂ, ਇਹਨਾਂ ਨੂੰ ਚੌਂਕੀਆਂ ਲਾਉਣੀਆਂ ਚਾਹੀਦੀਆਂ।
ਦੇਖੋ, ਕਿਸੇ ਸਿਆਣੇ ਬੰਦੇ ਦੀ ਗੱਲ ਤੁਸੀਂ ਕਰੋ ਫਿਰ ਤਾਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹੋਵਾਂ। ਇਹ ਭੰਡ ਬੰਦਾ ਸਾਡਾ ਜਿਹੜਾ ਆਗੂ ਆ ਮਜੀਠੀਆ ਸਾਹਿਬ, ਉਹਨਾਂ ਨੇ ਤਾਂ ਇਹਨਾਂ ਨੂੰ ਹਮੇਸ਼ਾ ਭੰਡ ਕਹਿ ਕੇ ਬੁਲਾਇਆ ਅਤੇ ਗੱਲ ਸਹੀ ਆ ਉਹਨਾਂ ਦੀ। ਇਹੋ ਜਿਹੀ ਮਾੜੀ ਸੋਚ ਰੱਖਣੀ ਕਿ ਕੱਖ ਨਾ ਰਹੇ ਵਾਲੀ ਗੱਲ ਜਿਹੜੀ ਆ ਜੀ, ਉਹ ਦੇਖੋ ਕੱਖ ਨਹੀਂ ਰਿਹਾ, ਕੱਖ ਨਹੀਂ, ਪਰ ਕਿ ਅੱਜ ਪੰਜਾਬ ਦੇ ਲੋਕ ਸਿੱਧ ਕਰ ਰਹੇ ਆ ਕਿ ਭਗਵੰਤ ਮਾਨ ਦਾ ਕੱਖ ਨਹੀਂ ਰਿਹਾ।
ਸਰਦਾਰ ਸੁਖਬੀਰ ਸਿੰਘ ਬਾਦਲ ਦਾ ਤਾਂ ਇਸ ਵੇਲੇ ਪੰਜਾਬ ਦੇ ਲੋਕਾਂ ਦੇ ਦਿਲਾਂ 'ਤੇ ਰਾਜ ਕਰ ਗਿਆ। ਉਹ ਤਾਂ ਆਹ ਹੜ੍ਹ ਆਏ ਆ, ਇਹਦੇ 'ਚ ਭਗਵੰਤ ਮਾਨ ਡੁੱਬ ਗਿਆ ਅਤੇ ਦੂਜੇ ਸਗੋਂ ਦੀ ਲੋਕਾਂ ਦੀ ਮਦਦ ਹੋਈ ਆ। ਇਹ ਤੁਹਾਡੇ ਸਾਹਮਣੇ ਆ ਸਥਿਤੀ। ਨਾ ਮਜੀਠੀਆ ਦਾ ਦੱਸੋ, ਮਜੀਠੀਆ ਕੀ ਨੁਕਸਾਨ ਹੋਇਆ, ਕਿਹੜਾ ਕੇਸ ਜਿਹੜਾ ਮਜੀਠੀਏ ਦੇ ਨਾਲ ਨਹੀਂ ਪਾਇਆ ਅਤੇ ਕਿਹੜਾ ਕੇਸ ਪ੍ਰੂਵ ਕਰ ਸਕੇ? ਇਸ ਤੱਕ ਕਿ ਅੰਮ੍ਰਿਤਸਰ ਦੇ ਕੇਸ 'ਚ ਕੇਜਰੀਵਾਲ ਨੂੰ ਮਾਫੀ ਮੰਗਣੀ ਪਈ। ਹੁਣ ਵੀ ਐਵੇਂ ਹੀ ਆ, ਜਿਹੜੇ ਕੇਸ ਪਾਇਆ, ਕੋਈ ਸਬੂਤ, ਕੋਈ ਗੱਲ ਅੱਜ ਤੱਕ ਮਜੀਠੀਆ ਸਾਹਿਬ ਦੇ ਖਿਲਾਫ ਇਹ ਕਿਤੇ ਨਹੀਂ ਲਿਆ ਸਕਿਆ। ਬਹੁਤ ਚੜ੍ਹਦੀ ਕਲਾ ਨਾਲ ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਲੋਕਾਂ ਦੀ ਸੇਵਾ ਕਰ ਰਿਹਾ। ਹੁਣ ਘਰ ਘਰ ਜਿਹੜੀ ਇਹ ਗੱਲ ਚੱਲ ਪਈ ਆ ਵੀ ਜਿਹੜਾ ਅਕਾਲੀ ਦਲ ਹੈ ਉਹ ਉਹਦੇ ਬਿਨਾਂ ਪੰਜਾਬ ਦਾ ਕੋਈ ਮਤਲਬ ਕੋਈ ਹੱਲ ਨਹੀਂ ਗਾ। ਪੰਜਾਬ ਦੀ ਬਿਹਤਰੀ ਵਾਸਤੇ, ਪੰਜਾਬ ਦੇ ਵਿਕਾਸ ਵਾਸਤੇ, ਪੰਜਾਬ ਦੀ ਚੜ੍ਹਦੀ ਕਲਾ ਵਾਸਤੇ ਜੇਕਰ ਕੋਈ ਧਿਰ ਜਿਹੜੀ ਹੈ, ਕੋਈ ਜਮਾਤ ਹੈ, ਉਹ ਡਟ ਕੇ ਖੜ੍ਹਦੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਹੈ, ਅਤੇ ਸ਼੍ਰੋਮਣੀ ਅਕਾਲੀ ਦਲ ਦਾ ਪੰਜਾਬ 'ਚ ਸਥਾਪਿਤ ਰਹਿਣਾ ਅਤੇ ਇੱਥੇ ਉਹਨਾਂ ਦੀਆਂ ਸਰਕਾਰਾਂ ਬਣਾਉਣੀਆਂ, ਇਹ ਲੋਕਾਂ ਦੇ ਹੁਣ ਆਮ ਇੱਕ ਲੋਕਾਂ ਦੇ ਮਨਾਂ ਦਾ ਇੱਕ ਫੈਸਲਾ।
ਚਾਵਲਾ ਸਾਹਿਬ, ਦੇ- ਅਮ ਇਸ ਗੱਲ ਨੂੰ ਮੰਨਦੇ ਹੋ ਕਿ ਜਿਵੇਂ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਹੜ੍ਹਾਂ ਦੇ ਵਿੱਚ ਲੋਕਾਂ ਦੇ ਵਿੱਚ ਵਿਚਰਦੇ ਨਜ਼ਰ ਆਏ ਆ ਤੇ ਮੁੱਖ ਮੰਤਰੀ ਸਾਹਿਬ ਅ, ਬ- ਬੇਸ਼ੱਕ ਬਿਮਾਰ ਪੈ ਗਏ ਆ, ਹੁਣ ਵੀ ਉਹ ਆਪਣੇ ਦਫ਼ਤਰਾਂ 'ਚੋਂ ਬਹਿ ਕੇ ਹੀ ਐਲਾਨ ਕਰ ਰਹੇ ਆ, ਪਰ ਲੋਕਾਂ 'ਚ ਜਿਹੜੇ ਇਹੋ ਜਿਹੇ ਗਰਾਊਂਡ ਲੈਵਲ 'ਤੇ ਨਹੀਂ ਪਹੁੰਚੇ। ਅਨੰਦਪੁਰ ਸਾਹਿਬ ਦਾ ਏਰੀਆ ਕਾਫੀ ਪ੍ਰਭਾਵਿਤ ਹੋਇਆ ਸੀ, ਇੱਥੇ ਮੁੱਖ ਮੰਤਰੀ ਸਾਹਿਬ ਨਹੀਂ ਆਏ ਤੇ ਹੋਰ ਵੀ ਜਿਵੇਂ ਆਪਣਾ ਗੁਰਦਾਸਪੁਰ ਸਾਹਿਬ ਦੇ ਏਰੀਏ ਸੀਗੇ, ਕਿਤੇ ਵੀ ਜਿਹੜੇ ਨਜ਼ਰ ਨਹੀਂ ਆਏ ਮੁੱਖ ਮੰਤਰੀ ਸਾਹਿਬ।
ਦੇਖੋ, ਮੈਨੂੰ ਤੁਸੀਂ ਦੱਸੋ, ਜਦੋਂ ਕਿਸੇ ਦਾ ਬੀ ਪੀ ਲੋ ਹੁੰਦਾ, ਜਦੋਂ ਕਿਸੇ ਦਾ ਬੀ ਪੀ ਅਪ ਹੁੰਦਾ ਤਾਂ ਕਾਰਨ ਭਲਾ ਕੀ ਹੁੰਦਾ? ਉਹਦਾ ਕਾਰਨ ਡਾਕਟਰਾਂ ਕੋਲ ਪੁੱਛ ਲਓ, ਕਿਸੇ ਮਨੋਵਿਗਿਆਨਕ ਨੂੰ ਪੁੱਛ ਲਓ, ਇੱਕੋ ਹੀ ਹੈ ਕਿ ਟੈਨਸ਼ਨ ਹੈ ਬੰਦੇ ਨੂੰ। ਇਸ ਨੂੰ ਟੈਨਸ਼ਨ ਹੋ ਗਈ ਵੀ ਇਹ ਕੀ ਬਣ ਗਿਆ, ਅਸੀਂ ਕੁਛ ਪ੍ਰਬੰਧ ਨਹੀਂ ਕੀਤੇ, ਅਸੀਂ ਦਰਿਆ ਨਹੀਂ ਸਾਫ਼ ਕੀਤੇ, ਨਾਲੇ ਖਾਲੇ ਡਰੇਨਾਂ ਨਹੀਂ ਸਾਫ਼ ਕੀਤੀਆਂ ਅਤੇ ਹੜ੍ਹ ਇੱਕਦਮ ਬਰਸਾਤਾਂ ਜ਼ਿਆਦਾ ਹੋ ਗਿਆ, ਕੁਦਰਤ ਨੇ ਇਮਤਿਹਾਨ 'ਚ ਪਾਤਾ। ਇਹ ਕੁਦਰਤ ਨੂੰ ਚੈਲੰਜ ਕਰਦੇ ਸੀ, ਲੇਕਿਨ ਉਹਦਾ ਸਾਰਾ ਹੀਜ ਪਿਆਜ ਨੰਗਾ ਹੋ ਗਿਆ ਅਤੇ ਭਗਵੰਤ ਮਾਨ ਵਾਲਾਂ ਦੇ ਬੀ ਪੀ ਹਾਈ ਹੋਣੇ ਸੀ ਜਾਂ ਲੋ ਹੋਣੇ ਸੀ, ਜੋ ਵੀ ਹੋ ਗਿਆ, ਅਤੇ ਹਸਪਤਾਲ ਜਾ ਕੇ ਦਾਖਲ ਹੋ ਗਿਆ। ਲੇਕਿਨ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਲੋਕਾਂ ਵਿੱਚ ਜਾ ਵੜਿਆ ਜਿਹੜੇ ਲੋਕ ਇੱਕਦਮ ਉਹਨੇ ਵੇਖਿਆ ਕਿ ਲੋਕ ਤੁਹਾਡੇ ਪੰਜਾਬ ਦੇ ਲੋਕ ਫਸ ਗਏ। ਉਹ ਸਰਕਾਰ ਦੀ, ਕੇਂਦਰ ਸਰਕਾਰ ਦੀ ਅਤੇ ਪੰਜਾਬ ਸਰਕਾਰ ਦੀ ਗਲਤੀ ਨਾਲ ਇਸ ਵਾਰ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ। ਅਤੇ ਮੈਨੂੰ ਇਸ ਚੀਜ਼ ਦਾ, ਸਾਨੂੰ ਤਾਂ ਇਸ ਚੀਜ਼ ਦਾ ਬਹੁਤ ਵੱਡਾ ਜਿਵੇਂ ਦੇ ਭਰੋਸਾ ਕਿ ਅਕਾਲੀ ਦਲ ਦੀ ਸਰਕਾਰ ਆ ਗਈ ਅਤੇ ਇਹੀ ਦਰਿਆ ਅਤੇ ਇਹੀ ਸਾਡੀਆਂ ਜਿਹੜੀਆਂ ਨਹਿਰਾਂ ਅਤੇ ਸਾਡੀਆਂ ਜਿਹੜੇ ਡਰੇਨਾਂ, ਇਹ ਬਿਲਕੁਲ ਕੰਕਰੀਟ ਨਾਲ ਪੱਕੀਆਂ ਹੋਣਗੀਆਂ, ਕਿ ਐਵੇਂ ਨਹੀਂ ਗੱਲਾਂ ਬਾਤਾਂ ਨਾਲ ਨਹੀਂ, ਪੂਰੀਆਂ ਕੰਕਰੀਟ ਨਾਲ ਇਹ ਪੱਕੀਆਂ ਕੀਤੀਆਂ ਜਾਣਗੀਆਂ। ਅਤੇ ਅੱਗੇ ਵਾਸਤੇ ਇਸ ਨੂੰ ਵੇਖੋ, ਕੁਦਰਤ ਦੀ ਕਰੋਪੀ ਦੇ ਉੱਤੇ ਕਿਸੇ ਦਾ ਜ਼ੋਰ ਨਹੀਂ ਹੈ, ਲੇਕਿਨ ਅਸੀਂ ਆਪਣੇ ਪ੍ਰਬੰਧ ਕਰਦੇ ਹਾਂ, ਜਿੰਨਾ ਬਚਾਅ ਹੋ ਸਕੇ ਉਹ ਤਾਂ ਕਰਨਾ। ਵੇਖੋ, ਮਾਰੇ ਰਾਖੇ ਏਕੋ ਆਪ, ਮਾਰਨ ਵਾਲਾ, ਰੱਖਣ ਵਾਲਾ ਪਰਮਾਤਮਾ ਹੈ, ਲੇਕਿਨ ਅਸੀਂ ਉਹਦੇ ਬਾਵਜੂਦ ਜਿਹੜਾ ਅਸੀਂ ਉੱਥੇ ਜਾਂਦੇ ਹਾਂ, ਕੀ ਉਹਨੂੰ ਕਹਿੰਦੇ ਆ, ਡਾਕਟਰਾਂ ਕੋਲ, ਹਸਪਤਾਲਾਂ 'ਚ ਕੋਈ ਬਿਮਾਰ ਹੋ ਜਾਂਦਾ, ਕੋਈ ਗੱਲ ਖਰਾਬ ਹੋ ਜਾਂਦੀ ਆ, ਅਸੀਂ ਜਾਂਦੇ, ਯਤਨ ਤਾਂ ਕਰਦੇ ਹਾਂ ਨਾ ਵੀ ਡਾਕਟਰ ਕੋਲ ਚੱਲੋ ਜੀ। ਜੇ ਪਰਮੇਸ਼ਰ ਦੀ ਹੁੰਦੀ ਰਜ਼ਾ ਤੇ ਬੰਦਾ ਬਚ ਜਾਂਦਾ, ਨਹੀਂ ਹੁੰਦਾ ਤੇ ਨਹੀਂ ਬਚਦਾ। ਇਸ ਵਾਸਤੇ ਯਤਨ ਤਾਂ ਕਰਦੇ ਸਰਕਾਰਾਂ ਦੇ ਕੰਮ ਸੀ, ਯਤਨ ਤਾਂ ਸਰਕਾਰ ਨੇ ਕੀਤੇ ਹੀ ਨਹੀਂ। ਉਹ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਹਿਸਾਬ ਕਿਤਾਬ ਹੀ ਨਹੀਂ ਕੋਈ ਦੇ ਰਹੇ। ਜੇ ਉਹ ਕੇਂਦਰ ਵਾਲੇ ਆਏ ਤਾਂ ਉਹ ਸੋਲਾਂ ਸੌ ਕਰੋੜ ਦੇ ਕੇ ਪਹਿਲਾਂ ਝਾੜ ਕੇ ਗਾਂਹ ਗਏ ਵੀ ਤੁਸੀਂ ਨਾ ਨਾ ਵੇਖੋ ਵੀ ਕਿੱਥੇ ਬਾਰਾਂ ਹਜ਼ਾਰ ਕਰੋੜ, ਤੁਸੀਂ ਤਾਂ ਆਪਦਾ ਦੇ ਕੇ ਜਾਓ, ਤੁਹਾਡੇ ਕੋਲ ਖਜ਼ਾਨਾ ਤਾਂ ਨਹੀਂ। ਤੁਸੀਂ ਕੇਂਦਰ ਦੀ ਸਰਕਾਰ ਆਈ ਆ, ਕੇਂਦਰ ਐਡਾ ਹੀ ਉਹਦਾ ਭਿਖਾਰੀਆਂ ਦੀ ਗੱਲ ਕਰਕੇ ਉਲਟੇ, ਇੰਨੀ ਮਾੜੀ ਮਾੜਾ ਸਰਕਾਰਾਂ ਦਾ ਹਾਲ ਹੈ। ਸੋ ਇਸ ਵਾਸਤੇ ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਸਰਕਾਰ ਦੀ ਅੱਜ ਸਥਿਤੀ ਆ, ਬਹੁਤ ਕਮਜ਼ੋਰ ਹੈ ਅਤੇ ਲੋਕਾਂ ਨੂੰ ਐਨ ਜਿਹੜਾ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਲੋਕਾਂ ਦਾ ਹੋ ਚੁੱਕਾ। ਇਹ ਤੋਂ ਅਗਾਂਹ ਸਮਾਂ ਆਉਣ 'ਤੇ ਆਪਾਂ ਕਹਿ ਸਕਾਂਗੇ ਜੋ ਵੀ ਕਹਿਣਾ।
ਚਾਵਲਾ ਸਾਹਿਬ, ਇਸ ਤੋਂ ਇਲਾਵਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਇੱਕ ਸ਼ਬਦ ਕਿਹਾ ਹੈ, ਉਹ ਕਹਿੰਦੇ ਵੀ ਨਿੱਜੀ ਚੈਨਲ ਰਾਹੀਂ ਗੁਰਬਾਣੀ ਵੇਚ ਕੇ ਸੁਖਬੀਰ ਬਾਦਲ ਨੇ ਜਿਹੜਾ ਪੈਸਾ ਇਕੱਠਾ ਕੀਤਾ ਸੀ, ਉਹ ਹੜ੍ਹ ਪੀੜਤਾਂ ਨੂੰ ਜਿਹੜਾ ਵੰਡਿਆ।
ਦੇਖੋ, ਤੁਸੀਂ ਹਰਪ੍ਰੀਤ ਦੀ ਵੀ ਗੱਲ ਭਗਵੰਤ ਮਾਨ ਵਾਂਗੂ ਬੜੀ ਗੈਰ ਜ਼ਿੰਮੇਵਾਰਾਨਾ ਗੱਲ ਹੈ। ਇਹ ਜਥੇਦਾਰ ਖੁਦ ਜਥੇਦਾਰ ਰਿਹਾ ਅਤੇ ਉਸ ਵੇਲੇ ਚੈਨਲ ਇਹੀ ਚੱਲਦਾ ਸੀ ਅਤੇ ਜਥੇਦਾਰ ਸਾਹਿਬ ਉਦੋਂ ਉਸ ਚੈਨਲ 'ਤੇ ਪੂਰੇ ਗੱਜਦੇ ਰਹੇ ਆ, ਹੁਣ ਵੀ ਗੱਜਦੇ ਆ। ਅਤੇ ਅੱਜ ਜੇ ਗੱਜਦੇ ਆ ਤਾਂ ਅੱਜ ਅੱਜ ਜਿਹੜਾ ਉਹਨਾਂ ਨੂੰ ਉਹ ਭੁੱਲ ਗਿਆ ਸਾਰਾ ਕੁਛ। ਗੁਰਬਾਣੀ ਸੁਖਬੀਰ, ਮੈਂ ਪਹਿਲਾਂ ਵੀ ਇੱਕ ਦਿਨ ਗੱਲ ਕਹੀ ਸੀ ਕਿ ਸੁਖਬੀਰ ਸਿੰਘ ਬਾਦਲ ਕੋਈ ਗੁਰਬਾਣੀ ਦਾ ਪ੍ਰਚਾਰਕ ਨਹੀਂ ਹੈ ਕਿ ਉਹ ਗੁਰਬਾਣੀ ਵੇਚ ਕੇ ਜਿਹੜਾ ਉਹ ਪੈਸਾ ਲੈ ਰਿਹਾ। ਉਹਨੇ ਪੈਸਾ ਦਿੱਤਾ ਲੋਕਾਂ ਨੂੰ, ਕਿਤੋਂ ਵੀ ਲਿਆਇਆ। ਜੇ ਮੰਨ ਲਓ ਗੁਰਬਾਣੀ ਵੇਚ ਕੇ ਵੀ ਲਿਆਉਂਦਾ ਤੇ ਦਿੱਤਾ ਤਾਂ ਲੋਕਾਂ ਨੂੰ ਹੈ, ਤੁਸੀਂ ਕੀ ਕੀਤਾ? ਤੁਸੀਂ ਤਾਂ ਹੈ ਹੀ ਗੁਰਬਾਣੀ ਦੇ ਪ੍ਰਚਾਰਕ ਹੈ। ਪ੍ਰਚਾਰਕ ਬੰਦਾ ਹੀ ਜਿਹੜਾ ਉਹ ਬ- ਬਾਣੀ ਦੀ ਭੇਟਾ ਲੈਂਦਾ। ਤੁਸੀਂ ਭੇਟਾ ਲਈਆਂ, ਤਨਖਾਹਾਂ ਸ਼੍ਰੋਮਣੀ ਕਮੇਟੀ ਤੋਂ ਲਈਆਂ, ਸਾਰਾ ਕੁਛ ਕਰਦੇ ਰਹੇ। ਅੱਜ ਤੁਸੀਂ ਹੁਣ ਲੀਹੋਂ ਲੱਥ ਗਏ ਆ ਅਤੇ ਤੁਹਾਨੂੰ ਗੱਲਾਂ ਆਉਂਦੀਆਂ ਦੂਜੀਆਂ। ਕੋਈ ਇਹ ਜਿਹੜਾ ਬੇਬੁਨਿਆਦ ਦੋਸ਼ ਹੈ। ਸੁਖਬੀਰ ਸਿੰਘ ਬਾਦਲ ਇੰਨਾ ਕੁ ਉਹਦੇ ਕੋਲ ਪ੍ਰਬੰਧ ਹੈਗੇ ਆ, ਇੰਨੇ ਕੁ ਸਾਧਨ ਆ, ਉਹਦਾ ਸਰਕਲ ਵੀ ਆਪਣਾ ਬਹੁਤ ਵੱਡਾ, ਉਹਦੇ ਮਿੱਤਰ ਦੋਸਤ ਬਹੁਤ ਵੱਡੇ ਆ, ਉਹ ਬੜਾ ਵੱਡਾ ਜਿਹੜਾ ਉਹ ਬਿਜ਼ਨਸ ਦੇ ਵਿੱਚ ਵੀ ਬੜੇ ਉਹ ਸਫਲ ਪੁਰਾਣੇ ਲੱਗੇ ਹੋਏ ਆ। ਸੋ ਉਹਨਾਂ ਨੂੰ ਕਿਸੇ ਦੀ ਕੋਈ ਕਿਸੇ ਚੀਜ਼ ਦੀ ਭੁੱਖ ਨਹੀਂ ਆ। ਜੇ ਉਹਨਾਂ ਨੇ ਕੀਤਾ ਤਾਂ ਉਹਨਾਂ ਦੇ ਸ਼ਾਬਾਸ਼।
ਬਿਲਕੁਲ ਜੀ, ਸਾਡੇ ਨਾਲ ਚਾਵਲਾ ਸਾਹਿਬ ਸੀਗੇ ਜਿਨ੍ਹਾਂ ਵੱਲੋਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ। ਭਾਵੇਂ ਕੇਂਦਰ ਸਰਕਾਰ ਵੱਲੋਂ ਜਿਹੜੀ ਰੋਕ ਲਗਾਈ ਗਈ ਹੈ ਸਿੱਖਾਂ ਜਥਿਆਂ ਨੂੰ ਪਾਕਿਸਤਾਨ ਜਾਣ ਤੇ, ਉਹਦੇ ਬਾਰੇ ਵੀ ਗੱਲਬਾਤ ਕੀਤੀ ਹੈ। ਇਸ ਤੋਂ ਇਲਾਵਾ ਪੰਜਾਬ ਦੇ ਮਾਮਲਿਆਂ ਨੂੰ ਲੈ ਕੇ ਵੀ ਗੱਲਬਾਤ ਕੀਤੀ ਗਈ ਹੈ। ਕੈਮਰਾਮੈਨ ਦੀਪ ਰਾਣਾ ਦੇ ਨਾਲ Budh Singh Rana, D five channel Punjabi, Shri Kiratpur Sahib.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।